ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਦੋਂ ਵੀ ਕੋਈ ਗੱਲ ਕਰਦੇ ਹਾਂ ਤੇ ਸ਼ਾਇਦ ਮਤਲਬ ਇਸ ਤਰ੍ਹਾਂ ਪੇਸ਼ ਕੀਤੀ ਜਾਂਦੀ ਹੈ ਗੱਲ ਵੀ ਯੂਨੀਅਨ ਵਾਲੇ ਸ਼ਾਇਦ ਅੱਗ ਲਾਉਣ ਦੇ ਹੱਕ 'ਚ ਨੇ ਤੇ ਅੱਗ ਲਾਉਣ ਨੂੰ ਕਹਿ ਰਹੇ ਨੇ। ਸ਼ਾਇਦ ਯੂਨੀਅਨ ਵਾਲੇ ਵਿਲੇਨ ਹੋਣ, ਜਿਵੇਂ ਇਹਨਾਂ ਦਾ ਕੰਮ ਹੀ ਇਕੱਲਾ ਅੱਗ ਲਵਾਉਣਾ ਹੋਵੇ। ਇਹ ਨਹੀਂ ਹੈ। ਅਸੀਂ ਜਾਣਦੇ ਹਾਂ, ਸਾਰੀਆਂ ਗੱਲਾਂ ਨੂੰ ਸਮਝਦੇ ਹਾਂ, ਹਾਲਾਤਾਂ ਪਰਿਸਥਿਤੀਆਂ ਨੂੰ ਸਮਝ ਕੇ ਇਹ ਕਹਿਣਾ ਪੈ ਰਿਹਾ ਹੈ। ਆ ਜਿੱਥੇ ਆਪਾਂ ਅੱਜ ਹੁਣ ਖੜੇ ਹਾਂ, ਐਸ ਖੇਤ ਦੇ ਵਿੱਚ ਖੇਤ ਵਾਲੇ ਨੌਜਵਾਨ ਨੇ, ਸ਼੍ਰੀਮਾਨ ਜੀ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ, ਮਾਨਯੋਗ ਐਗਰੀਕਲਚਰ ਚੀਫ ਸਾਹਿਬ ਤੇ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਜੀ, ਤੁਹਾਡੀਆਂ ਹਦਾਇਤਾਂ ਮੰਨੀਆਂ ਇਸ ਨੌਜਵਾਨ ਨੇ। ਆ ਸਾਰੇ ਖੇਤ ਦੇ ਵਿੱਚ ਰੀਪਰ ਮਰਵਾ ਕੇ ਪ੍ਰੋਗਰਾਮ ਬਣਾ ਲਿਆ ਕਿ ਜਦੋਂ ਸਰਕਾਰ ਕਹਿੰਦੀ ਆ ਮੈਂ ਗੱਠਾਂ ਬਣਾ ਦਿੰਦਾ, ਤੇ ਆ ਵੀ ਆ ਗੱਠਾਂ ਬਣਾਉਣ ਵਾਸਤੇ ਮਾਰਿਆ ਪਿਆ ਇਹ ਮਾਰਤਾ। ਔਰ ਇਹਨੂੰ ਇਹ ਹਾਲਾਤਾਂ 'ਚ ਆ ਗਿਆ ਹੈ ਕਿ ਗੱਠਾਂ ਬੰਨਣ ਵਾਲਿਆਂ ਨੇ, ਮਸ਼ੀਨ ਵਾਲਿਆਂ ਨੇ ਹੱਥ ਖੜੇ ਕਰਤੇ, ਦੋਨੇ ਹੱਥ ਖੜੇ ਕਰਤੇ, ਕਹਿਤਾ ਵੀ ਅਸੀਂ ਨਹੀਂ ਬੰਨਣੀਆਂ, ਸਾਥੋਂ ਨਹੀਂ ਵੱਜਦੀਆਂ। ਦਿਓ ਸਜ਼ਾ ਕਿਹਨੂੰ ਦਿੰਦੇ ਹੋ? ਕੀ ਉਹ ਗੱਠਾਂ ਬਣਾਉਣ ਵਾਲੀ ਮਸ਼ੀਨ ਵਾਲੇ ਨੂੰ ਸਜ਼ਾ ਦਿੰਦੇ ਹੋ ਜਿਹੜਾ ਇਹਨੂੰ ਜਵਾਬ ਦੇ ਗਿਆ? ਸਾਡਾ ਨਿਸ਼ਾਨਾ ਗੱਠਾਂ ਬੰਨਣ ਵਾਲੇ ਨੂੰ ਸਜ਼ਾ ਦਿਵਾਉਣਾ ਵੀ ਨਹੀਂ, ਕਿਉਂਕਿ ਗੱਠਾਂ ਬੰਨਣ ਵਾਲਾ ਅੱਗੇ ਕੀ ਕਹਿ ਰਿਹਾ ਹੈ? ਉਹ ਕਹਿ ਰਿਹਾ ਵੀ ਸਾਥੋਂ ਤਾਂ ਅੱਗੇ ਫੈਕਟਰੀ ਵਾਲਾ ਲੈਂਦਾ ਹੀ ਨਹੀਂ, ਤਾਂ ਫਿਰ ਗੱਠਾਂ ਬੰਨਣ ਵਾਲਾ ਵੀ ਕੀ ਕਰੇਗਾ? ਉਹ ਵੀ ਸਗੋਂ ਲੱਖਾਂ ਦੀ ਮਸ਼ੀਨਰੀ ਲਾ ਕੇ ਅੱਜ ਉਹ ਵੀ ਤੜਫ ਰਿਹਾ ਹੈ। ਜਿੱਥੋਂ ਚੱਕਣੀ ਸੀਗੀ ਉਹਨੂੰ ਹੱਥ ਖੜੇ ਕਰ ਗਿਆ। ਕਿਸਾਨ ਵੀ ਐਸ ਹਾਲਾਤ ਦੇ ਵਿੱਚ। ਤਾਂ ਜਦੋਂ ਇਹਨਾਂ ਹਾਲਾਤਾਂ ਦੇ ਵਿੱਚ ਕਿਸਾਨ ਫਸਦਾ ਹੈ, ਉਸ ਵੇਲੇ ਮਜਬੂਰੀ ਵਸ ਕਿਸਾਨ ਨੂੰ ਅੱਗ ਲਾਉਣੀ ਪੈਂਦੀ ਹੈ ਜੀ। ਅੱਗ ਲਾਉਣਾ ਸਾਡਾ ਕੋਈ ਨਿਸ਼ਾਨਾ ਨਹੀਂ, ਸਾਡਾ ਕੋਈ ਮਕਸਦ ਨਹੀਂ ਅੱਗ ਲਾਉਣਾ। ਤੇ ਨਾਲ ਦੀ ਨਾਲ ਮੈਂ ਇਹ ਵੀ ਗੱਲ ਕਰ ਦਿਆਂ, ਮੈਂ ਪਹਿਲਾਂ ਹੁਣ ਤੱਕ ਵੀਡੀਓ 'ਚ ਇਹੀ ਗੱਲ ਕਹੀ ਹੈ ਕਿ ਸਾਡਾ ਅੱਗ ਲਾਉਣਾ ਕੋਈ ਨਿਸ਼ਾਨਾ ਨਹੀਂ, ਸਾਡੀ ਕੋਈ ਜਿੱਦ ਨਹੀਂ ਕਿ ਅਸੀਂ ਅੱਗ ਹੀ ਲਾਉਣੀ ਹੈ। ਅਸੀਂ ਹਰ ਹੀਲਾ ਵਰਤਣ ਦੀ ਕੋਸ਼ਿਸ਼ ਕਰ ਰਹੇ ਹਾਂ। ਜਦੋਂ ਸਾਡੀ ਕਿਸੇ ਪਾਸੇ ਪੇਸ਼ ਹੀ ਨਹੀਂ ਜਾਂਦੀ, ਉਦੋਂ ਮਜਬੂਰਨ ਫਿਰ ਸਾਨੂੰ ਇਹ ਰਾਹ ਅਖਤਿਆਰ ਕਰਨਾ ਪੈਂਦਾ। ਹੁਣ ਮੈਨੂੰ ਇੱਕ ਗੱਲ ਹੋਰ ਦੱਸਿਓ ਬਈ, ਅੱਜ ਜਿਹੜਾ ਕੱਲ ਨੂੰ ਦੀਵਾਲੀ ਹੈ, ਇੱਥੇ ਖੜੇ ਆ ਜਿੱਥੇ ਆਪਾਂ, ਉਹ ਸਫੈਦੇ ਨੇ ਜਿਹੜੇ ਬਿਲਕੁਲ ਵਿਜ਼ੂਅਲ ਹੈ, ਸਭ ਕੁਝ ਆਰਾਮ ਨਾਲ ਦਿਖੀ ਜਾਂਦਾ ਹੈ। ਇਹਦਾ ਮਤਲਬ ਅੱਗਾਂ ਵੀ ਲੱਗ ਰਹੀਆਂ ਨੇ। ਸਭ ਕਾਸੇ ਦੇ ਬਾਵਜੂਦ ਇਧਰ ਪਿੰਡ ਦੇ ਸਭ ਦਰਖਤ ਦਿਸ ਰਹੇ ਨੇ, ਕਿਤੇ ਕੋਈ ਐਸਾ ਨਹੀਂ ਲੱਗ ਰਿਹਾ ਕਿ ਧੂਆਂ ਧਰੋਲ ਹੋਇਆ ਹੋਵੇ ਤੇ ਲੋਕਾਂ ਨੂੰ ਕੁਝ ਦਿਸ ਨਾ ਰਿਹਾ ਹੋਵੇ।
ਹੁਣ ਮੇਰੀ ਬੇਨਤੀ ਆ ਵੀ ਕੱਲ੍ਹ ਨੂੰ ਮੈਂ ਫੇਰ ਕੋਸ਼ਿਸ਼ ਕਰਾਂਗੇ ਅਸੀਂ, ਦੀਵਾਲੀ ਲੰਘਣ ਤੋਂ ਬਾਅਦ ਸਾਡੀ ਇੱਕ ਕੋਸ਼ਿਸ਼ ਫੇਰ ਹੋਏਗੀ, ਇਸੇ ਤਰ੍ਹਾਂ ਦੀ ਵੀਡੀਓ, ਇਸੇ ਤਰ੍ਹਾਂ ਦਾ ਇੱਕ ਲਾਈਵ ਫੇਰ ਚਲਾਉਣ ਦੀ ਕੋਸ਼ਿਸ਼ ਕਰਾਂਗੇ। ਅਗਰ ਕੱਲ੍ਹ ਨੂੰ ਸਾਨੂੰ ਨੈਟਵਰਕ ਮਿਲ ਗਿਆ ਤਾਂ ਦਿਖਾਵਾਂਗੇ ਕਿ ਅੱਜ ਦੇ ਹਾਲਾਤ ਕੀ ਨੇ। ਜਦੋਂ ਕਿਸਾਨ ਵੀ ਅੱਗਾਂ ਲਾ ਰਹੇ ਹੋਣ ਮਾੜੀਆਂ ਮੋਟੀਆਂ, ਉਦੋਂ ਹਾਲਾਤ ਕੀ ਨੇ, ਤੇ ਕੱਲ੍ਹ ਨੂੰ ਕਿਸਾਨਾਂ ਦੀ ਅੱਗ ਨਹੀਂ, ਤੁਹਾਡੇ ਦੇਸ਼ ਦੇ ਅੰਦਰ ਬਣਾਏ ਹੋਏ ਤਿਉਹਾਰਾਂ ਨੂੰ ਮਨਾਉਣ ਸਮੇਂ ਚਲਾਏ ਗਏ ਪਟਾਕੇ, ਚਲਾਈ ਗਈ ਆਤਿਸ਼ਬਾਜ਼ੀ, ਉਹਦੇ ਕਰਕੇ ਜਿਹੜਾ ਪੋਲੂਸ਼ਨ ਹੋਣਾ ਹੈ, ਉਹ ਕਿਸੇ ਖਾਤੇ ਨਹੀਂ, ਉਹ ਕਿਸੇ ਖਾਤੇ ਨਹੀਂ। ਜਿਹੜਾ ਪੋਲੂਸ਼ਨ ਦੀ ਵੀ ਜੇ ਆਪਾਂ ਗੱਲ ਕਰੀਏ, ਕਿਸਾਨ ਇੱਕ ਇੰਡੈਕਸ ਪੂਰੀ ਦੁਨੀਆ ਦੇ ਵਿੱਚ ਵਾਇਰਲ ਹੋ ਰਿਹਾ ਹੈ, ਪੂਰੀ ਦੁਨੀਆ ਉਹਨੂੰ ਦੇਖ ਰਹੀ ਹੈ, ਸਾਡੇ ਅਫਸਰ ਸਾਹਿਬਾਨ ਵੀ ਦੇਖ ਰਹੇ ਹੋਣਗੇ, ਸਾਡੀ ਸਰਕਾਰ ਵੀ ਦੇਖ ਰਹੀ ਹੋਏਗੀ, ਹਰ ਇੱਕ ਕਿਸਾਨ ਦੇਖ ਰਿਹਾ ਹੈ। ਉਹਦੇ 'ਚ ਕੀ ਦਿਖਾਇਆ ਗਿਆ ਹੈ? ਉਹਦੇ 'ਚ ਇਹ ਦਿਖਾਇਆ ਗਿਆ ਕਿ ਕਿਸਾਨਾਂ ਨੇ ਜੋ ਪੋਲੂਸ਼ਨ ਕਰਦੇ ਨੇ ਉਹ ਕੇਵਲ 8% ਹੈ, ਟ੍ਰੈਫਿਕ ਤੋਂ ਜੋ ਪੋਲੂਸ਼ਨ ਹੋ ਰਿਹਾ ਉਹ 25% ਹੈ, ਤੇ ਇੰਡਸਟਰੀ ਤੋਂ ਜਿਹੜਾ ਪੋਲੂਸ਼ਨ ਹੋ ਰਿਹਾ ਉਹ 51% ਹੈ, ਤੇ ਬਾਕੀ ਸਾਰਾ ਜਿਹੜਾ ਹੋ ਰਿਹਾ ਹੈ ਉਹ ਘਰੇਲੂ ਸਾਧਨਾਂ ਤੋਂ ਹੋ ਰਿਹਾ ਹੈ, ਹੋਰਨਾਂ ਸਾਧਨਾਂ ਕਰਕੇ ਹੋ ਰਿਹਾ ਹੈ, ਕੰਸਟਰਕਸ਼ਨ ਦੇ ਕੰਮਾਂ ਕਰਕੇ ਹੋ ਰਿਹਾ ਹੈ, ਉਹਦੇ ਕਰਕੇ ਹੋ ਰਿਹਾ ਹੈ। ਕਿਸਾਨ ਦਾ ਕੇਵਲ 8% ਹੈ। ਹੁਣ ਬੇਨਤੀ ਹੈ ਕਿ ਜਿਹਨੇ 8% ਪੋਲੂਸ਼ਨ ਕੀਤਾ ਹੈ, ਸਜ਼ਾ ਫਿਰ ਉਹਨੂੰ ਇਕੱਲੇ ਨੂੰ ਕਿਉਂ? ਇਹਦਾ ਮਤਲਬ ਇਹ ਨਿਕਲਦਾ ਹੈ, ਜੇ ਕਿਸੇ ਇੰਡਸਟਰੀ ਨੂੰ ਸਜ਼ਾ ਨਹੀਂ, ਕਿਸੇ ਟਰਾਂਸਪੋਰਟਰ ਨੂੰ ਸਜ਼ਾ ਨਹੀਂ, ਕੱਲੇ ਕਿਸਾਨ ਦੇ ਉੱਤੇ ਆ ਵੀ ਜੇ ਤੂੰ ਅੱਗ ਲਾਈ ਤਾਂ ਤੇਰੇ ਰੈੱਡ ਐਂਟਰੀ ਪਾ ਦਿਆਂਗੇ, ਤੇਰੇ ਤੇ ਮੁਕੱਦਮਾ ਦਰਜ ਕਰ ਦਿਆਂਗੇ, ਤੇਰਾ ਅਸਲਾ ਲਾਇਸੈਂਸ ਰੱਦ ਕਰ ਦਿਆਂਗੇ, ਤੇਰਾ ਬਾਹਰ ਜਾਣ ਲਈ ਪਾਸਪੋਰਟ ਨਹੀਂ ਰਹਿਣ ਦਿਆਂਗੇ, ਇਹ ਵੀ ਰੱਦ ਕਰ ਦਿਆਂਗੇ, ਰੀਨਿਊ ਨਹੀਂ ਕਰਾਂਗੇ, ਇਹ ਕਿਹਾ ਜਾ ਰਿਹਾ ਹੈ। ਇਹ ਇਕੱਲੇ ਕਿਸਾਨ ਵਾਸਤੇ ਹੀ ਹੈ, ਬਾਕੀਆਂ ਵਾਸਤੇ ਕਿਉਂ ਨਹੀਂ ਬਈ? ਅਗਰ ਸੱਚੀਓਂ ਪੋਲੂਸ਼ਨ ਕੰਟਰੋਲ ਕਰਨ ਦਾ ਇਰਾਦਾ ਹੋਵੇ, ਸਰਕਾਰ ਦੀ ਨੀਅਤ ਹੋਵੇ ਕਿ ਪੋਲੂਸ਼ਨ ਕੰਟਰੋਲ ਕਰਨਾ ਹੈ, ਫਿਰ ਤਾਂ ਯਾਰ ਜਿਹੜੇ ਵੱਡੇ ਨੇ, ਫਿਰ ਤਾਂ ਜਿਹੜੇ 51% ਵਾਲੇ ਹੈ, ਸਭ ਤੋਂ ਪਹਿਲਾਂ ਗ੍ਰਿਫਤ ਦੇ ਵਿੱਚ ਉਹ ਆਉਣੇ ਚਾਹੀਦੇ ਨੇ, ਫਿਰ 25% ਵਾਲੇ ਆਉਣੇ ਚਾਹੀਦੇ ਨੇ, ਫਿਰ 11% ਵਾਲੇ ਆਉਣੇ ਚਾਹੀਦੇ ਨੇ, ਤੇ ਕਿ ਫਿਰ ਕਿਸਾਨ ਆ ਜੇ ਤਾਂ ਅਸੀਂ ਮੰਨ ਲਾਂਗੇ ਕਿ ਬਾਕੀ ਸਾਰਿਆਂ ਨੂੰ ਸਰਕਾਰ ਸਜ਼ਾ ਦਿੰਦੀ ਦਿੰਦੀ ਉਹਦੇ ਵਿੱਚ ਕਿਸਾਨ ਵੀ ਆਉਣਾ ਚਾਹੀਦਾ, ਫਿਰ ਤਾਂ ਕਿਸਾਨ ਵੀ ਆ ਜੇ। ਲੇਕਿਨ ਇਹ ਕਿਹੜਾ ਤਰੀਕਾ ਹੋਇਆ ਕਿ 51% ਵਾਲਾ ਵੀ ਬਰੀ ਹੈ, 25% ਵਾਲਾ ਵੀ ਬਰੀ ਹੈ, 11% ਵਾਲਾ ਵੀ ਬਰੀ ਹੈ ਤੇ 8% ਵਾਲੇ ਨੂੰ ਸਜ਼ਾ ਮਿਲਦੀ ਹੈ? ਇਹ ਤਾਂ ਵਾਜਬ ਨਹੀਂ ਹੈ। ਇਹਦਾ ਮਤਲਬ ਕੀ ਨਿਕਲਦਾ ਹੈ ਕਿ ਪੋਲੂਸ਼ਨ ਕੰਟਰੋਲ ਕਰਨਾ ਕੋਈ ਨਿਸ਼ਾਨਾ ਨਹੀਂ, ਕਿਸਾਨ ਨੂੰ ਤੰਗ ਕਰਨਾ, ਕਿਸਾਨ ਨੂੰ ਪਰੇਸ਼ਾਨ ਕਰਨਾ ਨਿਸ਼ਾਨਾ ਇਹ ਹੈ, ਕਿਸਾਨ ਨੂੰ ਖੇਤੀ ਚੋਂ ਬਾਹਰ ਕੱਢਣਾ ਨਿਸ਼ਾਨਾ ਇਹ ਹੈ ਕਿ ਹਰ ਹਾਲਤ ਕਿਸਾਨ ਖੇਤੀ ਚੋਂ ਹੱਥ ਖੜੇ ਕਰਦੇ ਬਾਹਰ ਨਿਕਲ ਜੇ।
ਅੱਜ ਜਿਹੜੀ ਅਸੀਂ ਗੱਲ ਇਹ ਕਰ ਰਹੇ ਹਾਂ, ਕੱਲੀ ਪੋਲੂਸ਼ਨ ਦੀ ਗੱਲ ਨਹੀਂ ਹੈ। ਤੁਸੀਂ ਨੋਟ ਕਰਕੇ ਦੇਖੋ, ਦੂਜਾ ਪੱਖ ਕੀ ਕਹਿੰਦਾ ਹੈ। ਕਿਸਾਨਾਂ ਨੇ ਝੋਨਾ ਤਿਆਰ ਕਰ ਲਿਆ, ਹਰ ਵਾਰ ਤਿਆਰ ਹੁੰਦਾ ਹੈ, ਕੋਈ ਪਹਿਲੀ ਵਾਰੀ ਨਹੀਂ ਹੋਇਆ। ਹਰ ਵਾਰ ਜਦੋਂ ਝੋਨਾ ਤਿਆਰ ਹੁੰਦਾ ਹੈ, ਝੋਨੇ ਦੀ ਕਟਾਈ ਹੁੰਦੀ ਹੈ ਤੇ ਨਾਲ ਦੀ ਨਾਲ 1 ਅਕਤੂਬਰ ਤੋਂ ਝੋਨੇ ਦੀ ਖਰੀਦ, 2 ਅਕਤੂਬਰ ਤੋਂ ਝੋਨੇ ਦੀ ਖਰੀਦ ਸ਼ੁਰੂ ਹੋ ਜਾਂਦੀ ਹੈ ਤੇ 15, 18, 20 ਅਕਤੂਬਰ ਤੱਕ ਕਿਸਾਨਾਂ ਦਾ ਕੰਮ ਨਿਪਟ ਜਾਂਦਾ ਹੈ। ਅੱਜ ਅਸੀਂ 31 ਤਰੀਕ 'ਚ ਖੜੇ ਹਾਂ, 31 ਅਕਤੂਬਰ 'ਚ ਖੜੇ ਹਾਂ ਜੀ, ਲਾਸਟ ਹੋ ਗਿਆ ਅਕਤੂਬਰ ਦਾ, ਅੱਜ ਦੀਵਾਲੀ ਦਾ ਦਿਨ ਆ। ਅੱਜ ਤਿੱਕਰ ਕਿਸਾਨ ਮੰਡੀਆਂ ਦੇ ਵਿੱਚ ਰੁਲ ਰਿਹਾ ਹੈ, ਕਿਸਾਨ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਕਿਸਾਨ ਦਾ ਮੋਇਸਚਰ ਤੁਹਾਡੀ ਮਾਰਕੀਟ ਕਮੇਟੀ ਦੇ ਰਿਕਾਰਡ ਮੁਤਾਬਕ, ਕਿਉਂਕਿ ਤੁਸੀਂ ਚੈੱਕ ਕਰ ਕਰਕੇ ਭੇਜਿਆ ਮੰਡੀਆਂ 'ਚ, ਸਿੱਧਾ ਨਹੀਂ ਜਾਣ ਦਿੱਤਾ ਐਤਕੀ। ਜਦੋਂ ਤੁਸੀਂ ਚੈੱਕ ਕਰਕੇ ਭੇਜਿਆ, ਉਦੋਂ ਕਿਸਾਨ ਦਾ ਮੋਇਸਚਰ ਤੁਸੀਂ 17 ਤੋਂ ਉੱਪਰ ਭੇਜਿਆ ਹੀ ਨਹੀਂ, ਤੇ ਇਹਦਾ ਮਤਲਬ ਫਿਰ ਮੰਡੀ 'ਚ 21 ਕਿਵੇਂ ਆ ਗਿਆ ਜੀ? ਇਸ ਗੱਲ ਦਾ ਜਵਾਬ ਦੇਵੇ ਮਾਰਕੀਟ ਕਮੇਟੀ, ਇਸ ਗੱਲ ਦਾ ਜਵਾਬ ਦੇਵੇ ਸਾਡਾ ਡਿਪਟੀ ਕਮਿਸ਼ਨਰ ਕਿ 21 ਕਿੱਥੋਂ ਆ ਗਿਆ? ਤੁਹਾਡੀਆਂ ਮਸ਼ੀਨਾਂ, ਤੁਹਾਡੇ ਮਾਰਕੀਟ ਕਮੇਟੀ ਦੇ ਅਧਿਕਾਰੀ ਹਰ ਗੇਟ ਤੋਂ ਚੈੱਕ ਕਰਕੇ ਭੇਜਦੇ ਨੇ ਕਿ 17 ਮੋਇਸਚਰ ਤੋਂ ਥੱਲੇ ਵਾਲਾ ਮਾਲ ਭੇਜਣਾ, 17 ਤੋਂ ਉੱਪਰ ਵਾਲਾ ਭੇਜਣਾ ਹੀ ਨਹੀਂ। ਅੰਦਰ ਜਾ ਕੇ ਜੇ 21 ਹੁੰਦਾ ਤੇ ਇਹਦਾ ਮਤਲਬ ਕੀ ਨਿਕਲਦਾ ਹੈ ਕਿ ਕਿਸਾਨ ਨੂੰ ਲੁੱਟਣ ਦੀ ਨੀਅਤ ਨਾਲ ਉਹਨਾਂ ਮਸ਼ੀਨਾਂ 'ਚ ਗੜਬੜ ਹੋ ਰਹੀ ਹੈ। ਤੇ ਡੀਸੀ ਸਾਹਿਬ ਮੌਜ ਨਾਲ ਬੈਠੇ ਨੇ, ਸਾਡੇ ਜ਼ਿਲ੍ਹਾ ਮੰਡੀ ਅਫਸਰ ਆਰਾਮ ਨਾਲ ਬੈਠੇ ਨੇ ਔਰ ਕਿਸਾਨ ਲੁੱਟਿਆ ਜਾ ਰਿਹਾ ਹੈ। ਔਰ ਅੱਜ ਤੱਕ ਕਿਸੇ ਦਾ 10 ਮੋਇਸਚਰ, ਕਿਸੇ ਦਾ 11 ਮੋਇਸਚਰ, ਕਿਸੇ ਦਾ 8 ਮੋਇਸਚਰ, ਕਿਸੇ ਦਾ 9 ਮੋਇਸਚਰ, ਔਰ ਕਿਸਾਨ ਵਿਚਾਰੇ ਦੀ ਸੁਣਵਾਈ ਨਹੀਂ ਹੋ ਰਹੀ। ਔਰ ਇਦੂੰ ਵੀ ਗਾਹਾਂ ਮੈਂ ਤਾਂ ਇਹ ਕਹਾਂ ਕਿ ਜਾਣ ਬੁੱਝ ਕੇ, ਹੁਣ ਤੁਸੀਂ ਮੈਨੂੰ ਐਂ ਦੱਸੋ, ਮੈਂ ਮਾਰਕੀਟ ਕਮੇਟੀ ਦੇ ਅਧਿਕਾਰੀਆਂ ਦੀ ਗੱਲ ਕਰਨੀ ਚਾਹੁੰਦਾ ਇੱਥੇ। ਮੰਡੀ ਬੋਰਡ ਦੀ ਇੱਕ ਰਿਸਪੌਂਸਿਬਿਲਟੀ ਬਣਦੀ ਹੈ, ਇਹ ਮਹਿਕਮਾ ਬਣਿਆ ਹੀ ਇਸ ਲਈ ਸੀ ਕਿ ਕਿਸਾਨ ਵਿਚਾਰਾ ਭੋਲਾ ਹੈ, ਅਨਐਜੂਕੇਟ ਹੈ, ਇਹਦੀ ਸਪੋਰਟ ਕਰਨੀ ਹੈ, ਇਹਨੂੰ ਕੋਈ ਲੁੱਟ ਨਾ ਲਵੇ। ਇਸ ਵਾਸਤੇ ਬਣਿਆ ਸੀ ਜ਼ਿਲ੍ਹਾ ਮੰਡੀ ਅਫਸਰ ਸਾਹਿਬ। ਤੇ ਕਰ ਕੀ ਰਹੇ ਹੋ? ਹੋ ਇਹ ਰਿਹਾ ਹੈ ਕਿ ਜਿਹੜਾ ਮੰਡੀਆਂ ਦੇ ਵਿੱਚ ਮਾਲ ਭਰਿਆ ਪਿਆ ਹੈ, ਇਹ ਤੁਹਾਡੀ ਜ਼ਿੰਮੇਵਾਰੀ ਸੀ ਮੰਡੀਆਂ ਖਾਲੀ ਕਰਵਾਉਣੀਆਂ ਤੇ ਕਿਸਾਨ ਨੂੰ ਦੁਬਾਰਾ ਉਹ ਜਗ੍ਹਾ ਪ੍ਰੋਵਾਈਡ ਕਰਕੇ ਦੇਣੀ ਕਿ ਇੱਥੇ ਆ ਕੇ ਕਿਸਾਨ ਦੁਬਾਰਾ ਮਾਲ ਲਾਵੇ। ਲੇਕਿਨ ਮਾਲ ਹਜੇ ਪੁਰਾਣਾ ਜਿਹੜਾ 5 ਤਰੀਕ ਨੂੰ, 6 ਤਰੀਕ ਨੂੰ, 7 ਤਰੀਕ ਨੂੰ, 8-10 ਤਰੀਕ ਨੂੰ ਭਰਿਆ, ਉਹ ਚੱਕਿਆ ਨਹੀਂ ਗਿਆ। ਤੇ ਜਦੋਂ ਕਿ ਸਿਧਾਂਤ ਇਹ ਕਹਿੰਦਾ, ਨਿਯਮ ਕਹਿੰਦਾ ਮੰਡੀ ਬੋਰਡ ਦਾ ਕਿ 72 ਘੰਟੇ ਅਗਰ ਮੰਡੀ ਬੋਰਡ ਦਾ ਮਾਲ ਉੱਥੋਂ ਨਹੀਂ ਚੱਕਿਆ ਗਿਆ ਮੰਡੀ ਬੋਰਡ ਦੇ ਫੜ ਚੋਂ ਖਰੀਦ ਏਜੰਸੀ ਨੇ, ਤਾਂ ਉਹਨੂੰ ਖਰਚਾ ਪਏਗਾ, ਉਹਨੂੰ ਡੈਮੇਜ ਪਏਗਾ। ਉਹ ਕਿਉਂ ਨਹੀਂ ਪਾਇਆ ਜਾ ਰਿਹਾ ਜੀ? ਇਹਦਾ ਮਤਲਬ ਕੀ ਹੈ ਕਿ ਮੰਡੀਆਂ ਭਰ ਦਿਓ, ਮਾਲ ਚੱਕਿਆ ਨਾ ਜਾਏ, ਆੜ੍ਹਤੀਏ ਆਪਣੇ ਆਪ ਕੰਮ ਰੋਕ ਲੈਣ, ਕਿਸਾਨਾਂ ਦੇ ਕੰਮ ਦੀ ਸਪੀਡ ਘਟ ਜੇ, ਦੁਖੀ ਹੋਇਆ ਕਿਸਾਨ ਆਪਣੇ ਆਪ ਗੋਡੇ ਟੇਕ ਦੇਵੇ ਆੜ੍ਹਤੀਏ ਦੇ ਜਾ ਕੇ, ਗੋਡੀਂ ਲੱਗ ਜੇ, ਕਹਿ ਦੇਵੇ ਕਿ ਜਿਵੇਂ ਮਰਜ਼ੀ ਯਾਰ ਚੱਕੀ ਦਾ ਉਵੇਂ ਚੁਕਾ। ਇਹ ਹਾਲਾਤ ਪੈਦਾ ਮਾਰਕੀਟ ਕਮੇਟੀਆਂ, ਸਾਡੇ ਅਧਿਕਾਰੀ ਮਿਲ ਕੇ ਇਹ ਹਾਲਾਤ ਪੈਦਾ ਕਰਵਾ ਰਹੇ ਨੇ। ਇਹ ਹਾਲਾਤ ਪੈਦਾ ਜਾਣਬੁੱਝ ਕੇ ਕਰਵਾਏ ਜਾ ਰਹੇ ਨੇ। ਅੱਜ ਮੈਂ ਸਮਰਾਲੇ ਦੇ ਇੱਕ ਸਾਡੇ ਕਿਸਾਨਾਂ ਨੇ ਉੱਥੇ ਸਮਰਾਲੇ ਦੀ ਮੰਡੀ ਚੈੱਕ ਕੀਤਾ, ਉੱਥੋਂ ਦੇ ਲੋਕਾਂ ਨੇ ਸਪਸ਼ਟ ਕਹਿਤਾ ਕਿ PR 126 ਪਿਆ ਹੈ, ਮੋਇਸਚਰ 14 ਹੈ। ਸਮਰਾਲੇ ਦੇ ਇਲਾਕੇ 'ਚ PR 126 ਹੈ, ਮੋਇਸਚਰ 14 ਹੈ ਤੇ ਸ਼ੈਲਰ ਵਾਲਾ 300 ਰੁਪਈਆ ਮੰਗ ਰਿਹਾ। ਭਗਵੰਤ ਮਾਨ ਜੀ, ਮਾਨਯੋਗ ਮੁੱਖ ਮੰਤਰੀ ਜੀ, 300 ਰੁਪਈਆ, 26 ਦਾ 300 ਰੁਪਈਆ ਮੰਗਿਆ ਜਾ ਰਿਹਾ ਕੱਟ। ਇਹ ਹਾਲਾਤ ਬਣੇ ਹੋਏ ਨੇ। ਖਾਦ ਕਿਸਾਨਾਂ ਨੂੰ ਨਹੀਂ ਮਿਲ ਰਹੀ। ਅੱਜ ਅਸੀਂ 31 ਤਰੀਕ 'ਚ ਖੜੇ ਆ। ਆਹ ਝੋਨਾ ਕਿਦੋਂ ਕਿਦੋਂ ਆ ਖੇਤ ਤਿਆਰ ਕਰਕੇ ਕਿਸਾਨ ਬੀਜੂਗਾ? ਕਿੰਨਾ ਕੁ ਚਿਰ 'ਚ ਕਿਵੇਂ ਬੀਜੇ ਜਾਣਗੇ ਖੇਤ? ਹਜੇ ਤੁਹਾਡੀ ਖਾਦ ਨਹੀਂ ਆਈ, ਲੋਕਾਂ ਨੂੰ ਮਿਲੀ ਨਹੀਂ। ਤਰਾਹ ਤਰਾਹ ਕਰ ਰਹੇ ਨੇ ਇੱਕ ਲੋਕ ਖਾਦ ਬੰਨੀ। ਸੋ ਇਸ ਕਰਕੇ ਅਸੀਂ ਅੱਜ ਦੀ ਇਸ ਲਾਈਵ ਤੋਂ ਸਾਡੇ ਇਸ ਇਲਾਕੇ ਦੇ ਲੋਕਾਂ ਨੂੰ, ਸਾਡੇ ਕਿਸਾਨਾਂ ਨੂੰ ਅਪੀਲ ਕਰਦੇ ਹਾਂ ਦੋਸਤੋ ਕਿ ਬਠਿੰਡਾ, ਫਰੀਦਕੋਟ, ਮੁਕਤਸਰ, ਨਾਲ ਲੱਗਦੇ ਹੋਰ ਜ਼ਿਲ੍ਹੇ, ਇਹਨਾਂ ਜ਼ਿਲ੍ਹਿਆਂ ਦੇ ਵਿੱਚ 4 ਤਰੀਕ ਨੂੰ ਜ਼ਿਲ੍ਹਾ ਮੰਡੀ ਅਫਸਰਾਂ ਦਾ ਘਿਰਾਓ ਕਰਾਂਗੇ। ਓਨੀ ਦੇਰ ਤੱਕ ਘਿਰਾਓ ਰੱਖਾਂਗੇ ਜਿੰਨੀ ਦੇਰ ਤੱਕ ਸਾਡੇ ਇਹਨਾਂ ਮਸਲਿਆਂ ਦਾ ਹੱਲ ਨਹੀਂ ਹੁੰਦਾ। ਅਸੀਂ ਕਿਸਾਨਾਂ ਨੂੰ ਖਾਦ ਵੀ ਦਵਾਉਣੀ ਹੈ, ਅਸੀਂ ਕਿਸਾਨਾਂ ਦਾ ਐਸ ਪਰਾਲੀ ਤੋਂ ਖਹਿੜਾ ਵੀ ਛਡਾਉਣਾ ਹੈ ਤੇ ਨਾਲ ਦੀ ਨਾਲ ਅਸੀਂ ਕਿਸਾਨਾਂ ਨੂੰ ਮੰਡੀਆਂ ਦੇ ਵਿੱਚੋਂ ਵੀ ਖਹਿੜਾ ਛਡਾ ਕੇ ਲੈ ਕੇ ਆਉਣਾ ਹੈ। ਔਰ ਅੱਜ ਇੱਕ ਗੱਲ ਦਾ ਸੋਚ ਲਿਓ ਮੁੱਖ ਮੰਤਰੀ ਜੀ, ਅੱਜ ਦੀਵਾਲੀ ਹੈ, ਪਹਿਲਾਂ ਰਹਿ ਕੇ ਤਾਂ ਵਿਖਾਓ ਬਾਹਰ। ਤੇਰੇ ਅਫਸਰ ਤੇਰੇ ਰਹਿਣ ਤਾਂ ਸਹੀ ਬਾਹਰ, ਅੱਜ ਦਫ਼ਤਰਾਂ 'ਚ ਹੀ ਰਹਿ ਪੈਣ। ਉਹ ਸਾਡਾ ਕਿਸਾਨ ਤਾਂ ਧੂੜ 'ਚ ਰਹੂਗਾ, ਮੰਡੀਆਂ 'ਚ ਰਹੂਗਾ। ਤੁਸੀਂ ਇੱਕ ਰਾਤ ਲਵਾ ਦਿਓ ਆਪਦੇ ਅਫਸਰਾਂ ਦੀ, ਤੁਸੀਂ ਵੀ ਲਾਓ ਦਫ਼ਤਰ ਦੇ ਵਿੱਚ, ਪਤਾ ਲੱਗੇ ਕਿ ਘਰੋਂ ਦੀਵਾਲੀ ਵਾਲੇ ਦਿਨ ਘਰੋਂ ਬਾਹਰ ਰਹਿਣ ਦੀ ਕੀ ਸਜ਼ਾ ਮਿਲਦੀ ਹੈ, ਕੀ ਹਾਲਾਤ ਹੁੰਦੇ ਨੇ। ਸੋ ਅੱਜ ਸਾਡੇ ਕਿਸਾਨਾਂ ਦੀ ਕੋਈ ਦੀਵਾਲੀ ਨਹੀਂ ਰਹੀ। ਕਿਸਾਨ ਮੰਡੀ 'ਚ ਰੁਲ ਰਿਹਾ ਹੈ ਔਰ ਕਿਸਾਨ ਖੱਜਲ ਖੁਆਰ ਹੋ ਰਿਹਾ ਹੈ। ਸੋ ਮੈਂ ਬੇਨਤੀ ਫਿਰ ਕਰਦਾ ਮੇਰੇ ਕਿਸਾਨ ਭਰਾਵਾਂ ਨੂੰ ਕਿ ਜਿੱਥੋਂ ਤੱਕ ਵੀ ਅੱਜ ਦੇ ਇਸ ਲਾਈਵ ਨੂੰ ਸੁਣਦੇ ਨੇ, ਮੇਰੀ ਆਵਾਜ਼ ਜਾਂਦੀ ਹੈ, ਹਰ ਇੱਕ ਕਿਸਾਨ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ, ਭਰਾਵੋ, ਪ੍ਰੋਗਰਾਮ ਦਿੱਤਾ ਜ਼ਿਲ੍ਹਾ ਮੰਡੀ ਅਫਸਰਾਂ ਦੇ ਦਫ਼ਤਰਾਂ ਦੇ ਘਿਰਾਓ ਦਾ, ਘਿਰਾਓ ਕਰਾਂਗੇ, ਓਨੀ ਦੇਰ ਤੱਕ ਰੱਖਾਂਗੇ ਜਿੰਨੀ ਦੇਰ ਤੱਕ ਮਸਲੇ ਦਾ ਹੱਲ ਨਹੀਂ ਹੁੰਦਾ। ਤੇ ਮੈਂ ਦੂਜੀ ਜਿਹੜੀ ਗੱਲ ਕਰਨੀ ਚਾਹੁੰਦਾ, ਮੈਨੂੰ ਇੱਕ ਗੱਲ ਦਾ ਪਤਾ ਇਹਨਾਂ ਦਾ ਕੀ ਕਰਦੇ ਹੁੰਦੇ ਆ, ਇਹ ਮੈਂ ਜਾਣਦਾ ਕਿਉਂਕਿ 40 ਸਾਲ ਹੋ ਗਏ ਇਹ ਕੰਮ ਕਰਦਿਆਂ ਨੂੰ। ਇਹ ਭੱਜ ਜਾਂਦੇ ਹੁੰਦੇ ਆ ਅਫਸਰ, ਪਤਾ ਲੱਗ ਜਾਂਦਾ ਵੀ ਅੱਜ ਸਾਡਾ ਘਿਰਾਓ ਹੋਣਾ, ਦਫ਼ਤਰ ਛੱਡ ਕੇ ਭੱਜ ਜਾਂਦੇ ਆ। ਮੈਂ ਅਫਸਰਾਂ ਨੂੰ ਪਹਿਲਾਂ ਦੱਸ ਦਿਆਂ ਕਿ ਇਹ ਗਲਤੀ ਨਾ ਕਰਿਓ। ਅਗਰ ਅਜਿਹੀ ਗਲਤੀ ਕਰੋਗੇ ਤਾਂ ਫਿਰ ਕੀ ਹੋਏਗਾ? ਫਿਰ ਮਜਬੂਰਨ ਸਾਨੂੰ ਸੜਕਾਂ ਤੇ ਆਉਣਾ ਪਏਗਾ। ਇਹਦਾ ਮਤਲਬ ਅਸੀਂ ਤੁਹਾਡੇ ਦਫ਼ਤਰਾਂ 'ਚ ਤੁਹਾਨੂੰ ਗੱਲ ਕਹਿਣ ਆ ਰਹੇ ਹਾਂ, ਅਗਰ ਤੁਸੀਂ ਭੱਜੋਗੇ ਤਾਂ ਫਿਰ ਸਾਨੂੰ ਇਹ ਗੱਲ ਸੜਕ ਤੇ ਤੁਹਾਨੂੰ ਸੱਦ ਕੇ ਤੁਹਾਨੂੰ ਇਹ ਗੱਲ ਤੁਹਾਡੇ ਕੰਨਾਂ 'ਚ ਪਾਉਣੀ ਪਏਗੀ। ਮੈਂ ਲੋਕਾਂ ਨੂੰ ਵੀ ਬੇਨਤੀ ਕਰਦਾ, ਭਰਾਵੋ, ਸਾਡਾ ਸੜਕਾਂ ਰੋਕਣਾ ਕੋਈ ਨਿਸ਼ਾਨਾ ਨਹੀਂ, ਸਾਡਾ ਸੜਕਾਂ ਰੋਕਣਾ ਕੋਈ ਪਰਪਸ ਨਹੀਂ। ਸਾਡਾ ਪਰਪਸ ਆ ਕਿਸਾਨਾਂ ਦੀ ਝੋਨੇ ਦੀ ਫਸਲ ਬਚਾਉਣਾ, ਸਾਡਾ ਪਰਪਸ ਆ ਕਿਸਾਨਾਂ ਦਾ ਪਰਾਲੀ ਤੋਂ ਖਹਿੜਾ ਛਡਾਉਣਾ, ਸਾਡਾ ਪਰਪਸ ਹੈ ਕਿ ਕਿਸਾਨ ਨੂੰ ਸਮੇਂ ਸਿਰ ਡੀਏਪੀ ਮਿਲ ਜੇ, ਉਹਦੀ ਫਸਲ ਬਚਾਉਣਾ, ਸਾਡਾ ਇਹ ਪਰਪਸ ਹੈ। ਇਸ ਲਈ ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਤਕੜੇ ਹੋਵੋ, ਹੰਭਲਾ ਮਾਰੋ। ਤੁਹਾਡੇ ਕਿਸੇ ਦਾ ਰਸਤਾ ਰੋਕਣਾ ਸਾਡਾ ਨਿਸ਼ਾਨਾ ਨਹੀਂ। ਜੇ ਰੋਕਣਾ ਪੈਂਦਾ ਹੈ ਤਾਂ ਕਿਰਪਾ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਸਹਿਯੋਗ ਦਿਓ। ਕਿਸਾਨ ਤੁਹਾਡਾ ਹੈ, ਤੁਹਾਡੇ ਤੋਂ ਬਾਹਰ ਨਹੀਂ ਹੈ। ਇੰਨੀ ਕੁ ਮੇਰੀ ਬੇਨਤੀ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।